ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਬਰਸਾਤਾਂ ਨੂੰ ਲੈ ਕੇ। ਬਰਸਾਤਾਂ ਜਿਹੜੀਆਂ ਨੇੜੇ ਆ ਰਹੀਆਂ, ਦੱਸਦੀ ਕਿ ਜਦੋਂ ਬਰਸਾਤਾਂ ਆਉਂਦੀਆਂ ਤੇ ਉਸ ਵਕਤ ਜਿਹੜਾ ਆ ਫਲੱਡਾਂ ਦਾ ਵੀ ਜ਼ੋਰ ਆਉਂਦਾ, ਹੜ੍ਹ ਕਾਫੀ ਆਉਂਦੇ ਨੇ। ਇਸ ਵੇਲੇ ਅਸੀਂ ਖੜ੍ਹੇ ਹਾਂ ਪਠਾਨਕੋਟ ਦਾ ਜਿਹੜਾ ਹਲਕਾ ਭੋਆ ਹੈਗਾ, ਸਰਹੱਦੀ ਇਲਾਕਾ ਹੈਗਾ। ਤਸਵੀਰਾਂ ਦਿਖਾਵਾਂਗੇ, ਇਹ ਤਸਵੀਰਾਂ ਹੈਗੀਆਂ ਰਾਵੀ ਦਰਿਆ ਦੀਆਂ। ਇਸ ਦੇ ਨਾਲ ਹੀ ਕੁਝ ਦੂਰੀ ਤੇ ਉਝ ਦਰਿਆ ਵੀ ਪੈਂਦਾ। ਦੱਸਦੇ ਕਿ ਜਦੋਂ ਵੀ ਬਰਸਾਤ ਆਉਂਦੀ ਹੈ, ਕਾਫੀ ਜਿਹੜਾ ਹੜ੍ਹ ਜਿਹੜਾ ਇੱਧਰ ਆਉਂਦਾ ਆ, ਫਲੱਡ ਆਉਂਦਾ, ਲੋਕਾਂ ਨੂੰ ਨੁਕਸਾਨ ਹੁੰਦਾ। ਇੱਧਰ ਤਸਵੀਰਾਂ ਦਿਖਾਵਾਂਗੇ। ਇਹ ਦ- ਜਿਹੜੇ ਰਾਵੀ ਦਰਿਆ ਦੇ ਨੇੜੇ ਡੇਰੇ ਪੈਂਦੇ ਨੇ, ਗੁੱਜਰ ਪਰਿਵਾਰ ਹੈਗੇ ਨੇ, ਇਹਨਾਂ ਦੇ ਆਪਣੇ ਡੇਰੇ ਨੇ। ਇਹ ਵੀ ਪਿਛਲੀ ਵਾਰ ਇਹ ਜਿਹੜਾ ਸਾਹਮਣੇ ਤੁਹਾਨੂੰ ਡੇਰਾ ਦਿਖਾ ਰਹੇ ਹਾਂ, ਬਿਲਕੁਲ ਪੂਰਾ ਡੁੱਬ ਚੁੱਕਾ ਸੀਗਾ ਪਾਣੀ ਦੇ ਵਿੱਚ। ਇੱਥੇ ਪਸ਼ੂ ਵੀ ਜਿਹੜੇ ਬੱਝੇ ਸੀਗੇ, ਕਹਿੰਦੇ ਰੁੜ ਵੀ ਗਏ ਸੀਗੇ, ਨੁਕਸਾਨ ਵੀ ਕਾਫੀ ਹੋਇਆ ਸੀਗਾ। ਸਰਕਾਰਾਂ ਜਿਹੜੀਆਂ ਹੈਗੀਆਂ, ਪ੍ਰਸ਼ਾਸਨ ਇੰਤਜ਼ਾਮ ਵੀ ਕਰਦੇ ਨੇ ਹੜ੍ਹਾਂ ਨਾਲ ਨਜਿੱਠਣ ਲਈ। ਦੱਸ ਦਈਏ ਕੱਲ੍ਹ ਵੀ ਡੀਸੀ ਪਠਾਨਕੋਟ ਹੈਗੇ ਨੇ ਜਿਹੜੇ, ਉਹਨਾਂ ਵੱਲੋਂ ਇੱਕ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਸਾਰੇ ਅਧਿਕਾਰੀਆਂ ਨੂੰ ਜਿਹੜੇ ਨਿਰਦੇਸ਼ ਦਿੱਤੇ ਗਏ ਨੇ, ਕਿਉਂਕਿ ਅੱਗੇ ਬਰਸਾਤਾਂ ਆ ਰਹੀਆਂ, ਬਰਸਾਤਾਂ ਦੇ ਵਿੱਚ ਹੜ੍ਹ ਆਉਂਦੇ, ਹੜ੍ਹਾਂ ਨੂੰ ਨਜਿੱਠਣ ਦੇ ਲਈ ਲੋਕਾਂ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਉਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਸਾਰਿਆਂ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਸਮੇਂ ਆਉਣ ਤੋਂ ਪਹਿਲਾਂ ਹੀ ਇਹਨਾਂ ਚੀਜ਼ਾਂ ਦੇ ਪ੍ਰਬੰਧ ਕੀਤੇ ਜਾਣ, ਚਾਹੇ ਸੇਫਟੀ ਜੈਕਟਾਂ ਹੋਣ, ਚਾਹੇ ਕਿਸ਼ਤੀਆਂ ਹੋਣ, ਜੇਕਰ ਖਰਾਬ ਹੈ ਤਾਂ ਉਹਨਾਂ ਨੂੰ ਠੀਕ ਕਰਵਾਇਆ ਜਾਂ ਮੁਰੰਮਤ ਕਰਵਾਈ ਜਾਏ, ਜਾਂ ਹੋਰ ਵੀ ਜਿਹੜੇ ਹੈਗੇ ਨੇ ਕੈਂਪ ਲਗਾਉਣ ਦੀ ਜਿਹੜੀ ਸੁਵਿਧਾ ਆ ਉਹ ਕਿੱਥੇ ਕਿੱਥੇ ਕਰਨੀ ਹੈ ਜਾਂ ਕਿਵੇਂ ਕਰਨੀ ਹੈ, ਉਹਨਾਂ ਸਾਰਿਆਂ ਨੂੰ ਮੁੱਖ ਰੱਖਦੇ ਉਹਨਾਂ ਵੱਲੋਂ ਜਿਹੜੀ ਹੈ ਮੀਟਿੰਗ ਕੀਤੀ ਗਈ ਹੈ ਤਾਂ ਜੋ ਜਿਹੜੇ ਇਹ ਲੋਕ ਹੈਗੇ ਨੇ ਇਹ ਸੁਰੱਖਿਅਤ ਰਹਿ ਸਕਣ। ਪਰ ਆਪਾਂ ਗੱਲ ਕਰਾਂਗੇ ਜਿਹੜੇ ਲੋਕ ਹੈਗੇ ਨੇ, ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਦਾ ਕਹਿਣਾ ਹੈ ਕਿ ਹਰ ਸਾਲ ਜਿਹੜਾ ਆ ਇੰਤਜ਼ਾਮ ਜ਼ਰੂਰ ਕੀਤੇ ਜਾਂਦੇ ਨੇ ਸ- ਪ੍ਰਸ਼ਾਸਨ ਵੱਲੋਂ, ਪਰ ਕਿਤੇ ਨਾ ਕਿਤੇ ਇੰਤਜ਼ਾਮ ਜਿਹੜੇ ਅਧੂਰੇ ਰਹਿ ਜਾਂਦੇ, ਕਿਉਂਕਿ ਉਹ ਇੱਕਦਮ ਜਦੋਂ ਫਲੱਡ ਪੈਂਦੇ ਨੇ, ਹੜ੍ਹ ਆਉਂਦੇ ਨੇ, ਉਸ ਟਾਈਮ 'ਤੇ ਜਿਹੜਾ ਪ੍ਰਸ਼ਾਸਨ ਜਿਹੜਾ ਹਰਕਤ 'ਚ ਆਉਂਦਾ ਹੈ। ਉਸ ਟਾਈਮ 'ਤੇ ਉਹਨਾਂ ਨੂੰ ਅ, ਕਦੇ ਬੋਰੀਆਂ ਲਗਾ ਕੇ ਜਿਹੜੇ ਹੁੰਦੇ ਨੇ ਬੰਨ੍ਹ, ਉਹਨਾਂ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ, ਉਹ ਨਹੀਂ ਵੱਜਦੇ ਅਤੇ ਉਹਨਾਂ ਦਾ ਜਿਹੜਾ ਪਾਣੀ ਸਿੱਧਾ ਜਿਹੜਾ ਘਰਾਂ ਤੱਕ ਪਹੁੰਚ ਜਾਂਦਾ। ਅੱਜ ਵੀ ਜਿਹੜੀ ਗੱਲਬਾਤ ਕੀਤੀ ਆ, ਤੁਹਾਨੂੰ ਸੁਣਾਵਾਂਗੇ ਜ਼ਰੂਰ ਗੱਲਬਾਤ। ਉਹਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਇੱਥੇ ਕੁਝ ਕਰੇਟ ਬੰਨੇ ਗਏ ਨੇ, ਜਿਹੜੇ ਕਰੇਟ ਵੀ ਉਹ ਗਲਤ ਤਰੀਕੇ ਨਾਲ ਬੰਨੇ ਗਏ ਨੇ। ਕੋਈ ਪਿਛਲੇ ਦਿਨ ਵੀ ਇੱਕ ਛੋਟੀ ਜਿਹੀ ਬਰਸਾਤ ਹੋਈ ਤੇ ਕਹਿੰਦੇ ਪਾਣੀ ਜਿਹੜਾ ਉਹ ਕਰੇਟਾਂ ਦੀ ਵਜ੍ਹਾ ਦੇ ਕਰਕੇ ਉਹਨਾਂ ਦੇ ਡੇਰੇ ਵੱਲ ਨੂੰ ਆਉਣਾ ਸ਼ੁਰੂ ਹੋ ਗਿਆ। ਇਹਨਾਂ ਦਾ ਕਹਿਣਾ ਕਿ ਹਰ ਸਾਲ ਆਪਾਂ ਕਿੱਥੇ ਜਾਈਏ ਛੱਡ ਕੇ ਜਿਹੜੀਆਂ ਚੀਜ਼ਾਂ ਹੈਗੀਆਂ, ਆਪਣੇ ਘਰ-ਬਾਰ ਛੱਡ ਕੇ। ਘਰ ਤੁਸੀਂ ਦੇਖ ਸਕਦੇ ਹੋ, ਇਹ ਕਾਫੀ ਜਿਹੜੇ ਇੱਥੇ ਪਰਿਵਾਰ ਨੇ, ਛੋਟੇ ਛੋਟੇ ਬੱਚੇ ਵੀ ਹੈਗੇ ਆ, ਉਹਨਾਂ ਦੇ ਨਾਲ ਅ, ਰਹਿੰਦੇ ਨੇ। ਉਹ ਹਰ ਸਾਲ ਵਿਚਾਰੇ ਕਿਤੇ ਨਾ ਕਿਤੇ ਖੱਜਲ ਖਰਾਬ ਹੁੰਦੇ ਆ ਜਦੋਂ ਹੜ੍ਹ ਆਉਂਦਾ। ਇਹਨਾਂ ਦਾ ਪ੍ਰਸ਼ਾਸਨ ਤੋਂ ਇਹਨਾਂ ਦੀ ਮੰਗ ਹੈ ਕਿ ਜਿਹੜੇ ਇਹ ਚੀਜ਼ਾਂ ਹੈਗੀਆਂ, ਠੀਕ ਹੈ, ਬਹੁਤ ਵਧੀਆ ਉਪਰਾਲਾ ਹੈਗਾ ਪ੍ਰਸ਼ਾਸਨ ਦਾ ਜਿਹੜਾ ਕਰ ਰਿਹਾ ਪ੍ਰਸ਼ਾਸਨ ਸਮੇਂ ਰਹਿੰਦੇ, ਲੇਕਿਨ ਇਹ ਜਿਹੜਾ ਉਪਰਾਲਾ ਸਹੀ ਢੰਗ ਨਾਲ ਕੀਤਾ ਜਾਏ, ਕਰੇਟ ਸਹੀ ਢੰਗ ਨਾਲ ਬੰਨੇ ਜਾਣ, ਧੂਸੀ ਦੇ ਜਿਹੜੇ ਬੰਨ੍ਹ ਸਹੀ ਢੰਗ ਨਾਲ ਬੰਨੇ ਜਾਣ, ਤਾਂ ਜੋ ਉਹਨਾਂ ਨੂੰ ਦਿੱਕਤ ਹੀ ਨਾ ਇਸ ਤਰ੍ਹਾਂ ਦੀ ਆਏ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਕੀ ਇਹਨਾਂ ਨੇ ਕਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਸਰ, ਸਾਡਾ ਨਾਂ ਸ਼ਾਹਦੀਨ ਹੈ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ?
ਸਰ, ਅਸੀਂ ਇਹ ਪਠਾਨਕੋਟ ਹਲਕੇ 'ਚ ਪੈਂਦੇ ਹਾਂ, ਪਿੰਡ ਪੰਮੇ 'ਚ ਰਹਿੰਦੇ ਹਾਂ।
ਜਿੱਦਾਂ ਦੇਖਿਆ ਕਿ ਦਰਿਆ ਦੇ ਵਿੱਚ ਹੀ ਤੁਹਾਡੇ ਡੇਰੇ ਨੇ। ਅੱਗੇ ਬਰਸਾਤਾਂ ਆ ਗਈਆਂ, ਹੜ੍ਹ ਵੀ ਆਣੇ ਨੇ।
ਹਾਂਜੀ ਸਰ। ਹਾਂਜੀ ਸਰ। ਬਿਲਕੁਲ ਸਰ।
ਵੈਸੇ ਤਾਂ ਡੀਸੀ ਪਠਾਨਕੋਟ ਵੱਲੋਂ ਕੱਲ੍ਹ ਇੱਕ ਮੀਟਿੰਗ ਵੀ ਕੀਤੀ ਗਈ ਆ ਅਧਿਕਾਰੀਆਂ ਨਾਲ, ਤਾਂ ਜੋ ਸਮੇਂ ਰਹਿਣ ਦੇ ਪਹਿਲੇ ਹੀ ਜਿਹੜਾ ਹੜ੍ਹਾਂ ਦਾ ਜਿਹੜਾ ਆ ਇੰਤਜ਼ਾਮ ਕੀਤਾ ਜਾਵੇ, ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ।
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਮੌਕੇ 'ਤੇ ਆ ਕੇ ਜਦੋਂ ਹੜ੍ਹ ਆ ਜਾਂਦੇ ਆ ਅਤੇ ਫਿਰ ਆ ਕੇ ਬੋਰੀਆਂ, ਸੀਮੈਂਟ, ਕਿਆ ਨਾ ਉਹਦਾ ਪੱਥਰ ਪੈਂਦੇ ਅਤੇ ਉਸ ਵੇਲੇ ਪਾਣੀ ਦਾ ਜ਼ੋਰ 'ਚ ਉਹ ਕੰਮ ਚੱਲਦਾ ਨਹੀਂ ਹੈਗਾ। ਅਸੀਂ ਇਹ ਕਹਿੰਦੇ ਵੀ ਚਲੋ ਮਹੀਨਾ ਦੋ ਮਹੀਨਾ ਜੇ ਪਏ ਆ ਅਤੇ ਉਹਦੇ ਤੋਂ ਪਹਿਲਾਂ ਪਹਿਲਾਂ ਜਿਹੜੇ ਸਾਡੇ ਕਰੇਟ ਬਰਸਾਤ ਦੇ ਰੋੜੇ ਹੈਗੇ ਆ ਉਹ ਬਚ ਜਾਣ ਅਤੇ ਚਲੋ ਅਸੀਂ ਵੀ ਉੱਧਰ ਉੱਧਰ ਜਾਣ ਤੋਂ ਬਚੇ ਰਹਿਣਗੇ। ਕਿੱਥੇ ਜਾਵਾਂ ਹੁਣ, ਆਪਣੀਆਂ ਆਪਣੀਆਂ ਪੈਲੀਆਂ ਲੈ ਕੇ ਬੈਠੇ ਹਾਂ ਸਰ, ਕਨਾਲ ਕਨਾਲ ਦੋ ਦੋ ਕਨਾਲਾਂ ਲਈ ਜੀ ਜਿਹੜੀ, ਅਤੇ ਦਰਿਆ ਦੇ ਕੰਢੇ 'ਤੇ ਪਸ਼ੂ ਦਾ ਗੁਜ਼ਾਰਾ ਹੁੰਦਾ ਸਰ, ਤੁਹਾਨੂੰ ਪਤਾ ਹੀ ਸ਼ਹਿਰਾਂ ਦੇ ਲਾਗੇ ਸਾਡਾ ਟਾਈਮ ਪਾਸ ਨਹੀਂ ਹੁੰਦਾ।
ਪਿਛਲੀ ਵਾਰ ਵੀ ਕਾਫੀ ਪਾਣੀ ਆਇਆ ਤੁਹਾਡੇ ਡੇਰਿਆਂ ਦੇ ਵਿੱਚ।
ਹਾਂਜੀ ਸਰ, ਪਿਛਲੀ ਵਾਰੀ ਤਾਂ ਸਾਡੇ ਅੰਦਰ ਘਰਾਂ ਦੇ ਅੰਦਰ ਬਛੂੜ ਵੀ ਮਰ ਗਏ, ਰਾਤੀ ਸੁੱਤੇ ਸੀ ਅਸੀਂ, ਸਾਨੂੰ ਪਤਾ ਨਹੀਂ ਲੱਗਿਆ ਪਾਣੀ ਨਾਲ ਚਾਰ ਪੰਜ ਬਛੂੜ ਬੱਚੇ ਮ ਮੱਝਾਂ ਦੇ ਮਰ ਗਏ ਸੀ। ਅਤੇ ਕੀ ਕਰਨਾ ਸੀ, ਪਾਣੀ ਨਾਲ ਕਿਹੜਾ ਜ਼ੋਰ ਸੀ ਸਰ।
ਜਿਹੜੇ ਕਰੇਟ ਬੰਨੇ ਗਏ ਨੇ, ਦੇਖੇ ਗਏ, ਕਹਿ ਰਹੇ ਨੇ ਕਿ ਉਹ ਵਿਚਕਾਰ ਹੀ ਬੰਦ ਤੇ ਗਲਤ ਬੰਨੇ ਗਏ ਨੇ।
ਉਹ ਉਹ ਸਰ ਜਿਹੜਾ ਕਰੇਟ ਬੰਨੇ ਗਏ ਨਾ, ਉਹ ਸਰ ਦਰਿਆ ਦੇ ਵਿੱਚ ਬੰਨੇ ਗਿਆ, ਉਹ ਪਤਾ ਨਹੀਂ ਕਿਸ ਵਾਸਤੇ ਬੰਨੇ ਸੀ, ਉਹਦੇ ਨਾਲ ਸਾਨੂੰ ਨੁਕਸਾਨ ਹੋਇਆ, ਸਾਰਾ ਪਾਣੀ ਇੱਧਰ ਉੱਧਰ ਫੈਲ ਗਿਆ ਸਗੋਂ ਉਹਦੇ ਨਾਲ ਥੋੜ੍ਹੇ ਪਾਣੀ ਨਾਲ ਵੀ ਨੁਕਸਾਨ ਹੋਇਆ ਸਾਡਾ ਆ ਕੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਾਡੀ ਸਾਡੀ ਇਹ ਸਰ ਇਹੋ ਹੀ ਮੰਗ ਹੈ ਸਾਡੀ ਵੀ ਚਲੋ ਸਾਡੀ ਜਿਹੜੀ ਕਰੇਟ ਹੈ ਉਹ ਅੱਛੇ ਤਰੀਕੇ ਨਾਲ ਬੰਨ੍ਹ ਬੱਝਿਆ ਜਾਏ ਅਤੇ ਚਲੋ ਅਸੀਂ ਵੀ ਆਪਣਾ ਵਕਤ ਪਾਸ ਇੱਥੇ ਕਰ ਲੈਂਦੇ ਹਾਂ ਟਾਈਮ ਨਾਲ ਆਪਣੀ ਜਗ੍ਹਾ 'ਤੇ ਬੈਠ ਕੇ। ਕਹਾਂ ਕਿੱਧਰ ਕਿੱਧਰ ਦੌੜ ਕੇ ਟਾਈਮ ਪਾਸ ਹੁੰਦੇ ਆ ਸਰ, ਇੱਕ ਜਗ੍ਹਾ ਹੀ ਚਲੋ ਆਪਣੇ ਤੂੜੀ ਸ਼ੂੜੀ ਵੀ ਲਗਾਈ ਹੁੰਦੀ, ਪੱਠੇ ਪੁੱਠੇ ਵੀ ਅੱਜ ਕੱਲ੍ਹ ਘੱਟ ਹੀ ਲੱਭਦੇ ਹੈਗੇ, ਚਲੋ ਕੁਤਰ ਕੁਤਰ ਕੇ ਆਪਣਾ ਟਾਈਮ ਪਾਸ ਕਰ ਲੈਂਦੇ ਹਾਂ ਪੱਠੇ ਪਾ ਪੂ ਕੇ।
ਆਪਣਾ
ਮੇਰਾ ਨਾਂ ਜੀ ਹਸਨਦੀਨ ਹੈ ਸਰ।
ਹਸਨਦੀਨ ਜੀ, ਕੀ ਕਹਿਣਾ ਚਾਹੁੰਦੇ ਹੋ? ਪ੍ਰਸ਼ਾਸਨ ਵੱਲੋਂ ਸਮੇਂ ਰਹਿੰਦੇ ਹੀ ਜਿਹੜਾ ਹੜ੍ਹਾਂ ਨੂੰ ਨਜਿੱਠਣ ਲਈ ਇੰਤਜ਼ਾਮ ਕੀਤੇ ਜਾ ਰਹੇ ਨੇ, ਤੁਸੀਂ ਦਰਿਆਵਾਂ ਦੇ ਕਿਨਾਰੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਸਰ ਇਹ ਕਹਿਣਾ ਚਾਹੁੰਦੇ ਹਾਂ ਵੀ ਚੰਗਾ ਸਾਨੂੰ ਕੋਈ ਮੌਕਾ ਮਿਲ ਜੇ, ਸਹੀ ਤਰੀਕੇ ਨਾਲ ਬੰਨ੍ਹ ਬੱਝੇ ਜਾਣ। ਜਿਹੜੇ ਬੰਨੇ ਉਹ ਵੀ ਤੁਸੀਂ ਦੇਖ ਸਕਦੇ ਹੋ, ਥੋੜ੍ਹੇ ਉਹਦੇ ਨਾਲ ਬੰਨ੍ਹਣ ਕਾਰਨ ਵੀ ਥੋੜ੍ਹਾ ਪਾਣੀ ਜ਼ਿਆਦਾ ਇੱਧਰ ਆ ਗਿਆ ਹੈ। ਤਾਂ ਅਸੀਂ ਇਹ ਕਹਿੰਦੇ ਹਾਂ ਜਰਾ ਸਹੀ ਤਰੀਕੇ ਨਾਲ ਇਹ ਟਾਈਮ ਨਾਲ ਬੱਝਿਆ ਜਾ, ਜਰਾ ਸਾਨੂੰ ਵੀ ਥੋੜ੍ਹਾ ਬਚਾਅ ਹੋ ਜੇ। ਅਸੀਂ ਆਪਣੇ ਘਰ ਛੱਡ ਕੇ ਕਿੱਥੇ ਜਾ ਸਕਦੇ ਹਾਂ ਜੀ?
ਪਿਛਲੀ ਵਾਰੀ ਵੀ ਦੇਖਿਆ ਵੀ ਕਾਫੀ ਪਾਣੀ ਤੁਹਾਡੇ ਡੇਰਿਆਂ 'ਚ ਆ ਗਿਆ ਸੀ, ਕੋਈ ਨੁਕਸਾਨ ਵੀ ਹੋਇਆ ਸੀ?
ਪਾਣੀ ਅੰਦਰ ਫਿਰ ਗਿਆ ਜੀ ਪਾਣੀ ਜੀ ਘਰਾਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰ।
ਅੱਛਾ, ਕੀ ਹੁਣ ਜਿਹੜਾ ਡੀਸੀ ਸਾਹਿਬ ਦੇ ਹੁਕਮ ਜਾਰੀ ਕੀਤੇ ਗਏ ਨੇ ਅਧਿਕਾਰੀਆਂ ਨੂੰ ਵੀ ਜਿਹੜਾ ਸਮੇਂ ਰਹਿੰਦੇ ਹੜ੍ਹਾਂ ਨੂੰ ਨਜਿੱਠਣ ਵਾਸਤੇ, ਹੜ੍ਹਾਂ ਦੇ ਵਾਸਤੇ ਲੋਕਾਂ ਨੂੰ ਜਿਹੜੀ ਸੁਰੱਖਿਆ ਸਹੀ ਮਿਲ ਸਕੇ ਉੱਤੇ ਇੰਤਜ਼ਾਮ ਕੀਤੇ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿੰਦੇ ਹਾਂ ਜੀ ਸਾਡੇ ਵੀ ਜਰਾ ਬੰਨ੍ਹ ਬੁੰਨ ਚੰਗੇ ਬੱਝੇ ਜਾਣ, ਪਾਣੀ ਰਾਹ ਲੰਘ ਜਾਣ ਅਤੇ ਸਾਡਾ ਵੀ ਟਾਈਮ ਚੰਗਾ ਲੰਘ ਜੇ। ਅਤੇ ਬੰਨ੍ਹ ਬੁੰਨ ਵੀ ਦੇਖਿਆ ਜਾਏ, ਜਿਹੜਾ ਗਲਤ ਵੱਜਿਆ ਥੋੜ੍ਹਾ ਦੇਖ ਸਕਦੇ ਹੋ ਇਹਨੂੰ ਵੀ ਪਾਣੀ ਦੇ ਵਿੱਚ ਸਾਨੂੰ ਥੋੜ੍ਹਾ ਪਾਣੀ ਇਹਦੇ ਨਾਲ ਵੀ ਸਾਨੂੰ ਥੋੜ੍ਹਾ ਖਤਰਾ ਹੋ ਗਿਆ, ਪਾਣੀ ਆ ਗਿਆ ਇੱਧਰ। ਅਤੇ ਇਹ ਕਹਿੰਦੇ ਹਾਂ ਜਰਾ ਕੁ ਸਹੀ ਹੋ ਜਾਏ ਤਾਂ ਸਾਡਾ ਵੀ ਟਾਈਮ ਲੰਘ ਜਾਏ ਚੰਗਾ। ਇਹ ਗੱਲ ਕਹਿਣਾ ਚਾਹੁੰਦੇ ਹਾਂ ਜੀ ਸਰ ਅਸੀਂ।